Punjabi ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੈਨੇਡਾ ਦੇ ਇਤਿਹਾਸਕ ਚੋਣ ਨਤੀਜਿਆਂ ਤੋਂ ਬਾਅਦ ਲਿਬਰਲ ਪਾਰਟੀ ਲਗਾਤਾਰ ਚੌਥੀ ਵਾਰ ਸੱਤਾ ਸੰਭਾਲਣ ਲਈ ਤਿਆਰ ਬਰ ਤਿਆਰ ਹੈ ਤੇ ਮਾਰਕ ਕਾਰਨੀ ਵੱਲੋਂ ਸਭਨਾਂ ਨੂੰ ਨਾਲ ਲੈ ਕੇ ਤੁਰਨ ਦਾ ਐਲਾਨ ਕੀਤਾ ਗਿਆ। ਕੈਨੇਡਾ ਚੋਣਾਂ ਵਿੱਚ ਪਹਿਲੀ ਵਾਰ ਹੋਇਆ ਜਦੋਂ ਵਿਰੋਧੀ ਧਿਰ ਵਜੋਂ ਲੜ ਰਹੀ ਦੋ ਪ੍ਰਮੁੱਖ ਪਾਰਟੀਆਂ ਦੇ ਆਗੂ ਚੋਣ ਹਾਰ ਗਏ ਨੇ। ਦੂਜੇ ਪਾਸੇ 45ਵੀਂ ਫੈਡਰਲ ਚੋਣ ਦੌਰਾਨ 20 ਪੰਜਾਬੀ ਜੇਤੂ ਰਹੇ ਅਤੇ ਬਰੈਂਪਟਨ ਸਣੇ ਕਈ ਰਾਈਡਿੰਗਸ ਵਿੱਚ ਜਿੱਤ ਦੇ ਝੰਡੇ ਹਾਰ ਦੇ ਬੇਹੱਦ ਮਾਮੂਲੀ ਦੇ ਵਿੱਚ ਰਹੇ। 343 ਸੀਟਾਂ ਵਾਲੇ ਹਾਊਸ ਆਫ ਕਾਮਨਜ਼ ਵਿੱਚ ਲਿਬਰਲ ਪਾਰਟੀ ਨੂੰ 168 ਸੀਟਾਂ ਮਿਲੀਆਂ, ਜਦਕਿ ਸਧਾਰਨ ਬਹੁਮਤ ਵਾਸਤੇ 172 ਸੀਟਾਂ ਦੀ ਲੋੜ ਸੀ। ਘੱਟ ਗਿਣਤੀ ਸਰਕਾਰ ਨੂੰ ਆਪਣਾ ਝੰਡਾ ਰੁੜਦਾ ਰੱਖਣ ਦੇ ਲਈ ਬਲਾਕ ਕਿਊਬਕ ਜਾਂ ਫਿਰ NDP ਦਾ ਸਾਥ ਦੀ ਜ਼ਰੂਰਤ ਹੋਵੇਗੀ। ਉਧਰ ਪੀਅਰ ਪੋਲੀਵਰ ਜਿੱਥੇ ਆਪਣੀ ਸੀਟ ਬਚਾਉਣ ਵਿੱਚ ਨਾਕਾਮ ਰਹੇ, ਉੱਥੇ ਹੀ ਪਾਰਟੀ ਨੂੰ ਵੀ ਜਿੱਤ ਦੇ ਕੰਢੇ ਤੱਕ ਨਾ ਪਹੁੰਚਾ ਸਕੇ। ਕੰਜ਼ਰਵੇਟਿਵ ਪਾਰਟੀ ਨੂੰ 144 ਸੀਟਾਂ ਨਾਲ ਵਿਰੋਧੀ ਧਿਰ ਦੇ ਬੈਂਚਾਂ ਤੇ ਬੈਠਣਾ ਹੋਵੇਗਾ। ਆਪਣੇ ਜੇਤੂ ਭਾਸ਼ਣ ਦੌਰਾਨ ਮਾਰਕ ਕਾਰਨੀ ਨੇ ਕਿਹਾ ਕਿ ਅਮਰੀਕਾ ਸਾਡੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦਾ ਹੈ, ਉਹ ਕੁਦਰਤੀ ਵਸੀਲਿਆਂ ਦਾ ਮਾਲਕ ਬਣਨਾ ਚਾਹੁੰਦਾ ਹੈ, ਪਰ ਇਹ ਮਨਸੂਬੇ ਕਦੇ ਵੀ ਪੂਰੇ ਨਹੀਂ ਹੋਣਗੇ। ਮਾਰਕ ਕਾਰਨੀ ਨੇ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਦਿਨਾਂ ਵਿੱਚ ਚੁਣੌਤੀਆਂ ਭਰੇ ਇਹ ਹੋ ਸਕਦੇ ਨੇ, ਪਰ ਉਹਨਾਂ ਦੀ ਸਰਕਾਰ ਮੁਲਕ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾਉਣ ਵੱਲ ਕੇਂਦਰਿਤ ਰਹੇਗੀ। ਉਹਨਾਂ ਕਿਹਾ ਕਿ ਜਦੋਂ ਉਹ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਨਾਲ ਆਹਮੋ ਸਾਹਮਣੇ ਗੱਲਬਾਤ ਕਰਨਗੇ ਤਾਂ ਦੋ ਪ੍ਰਮੁੱਖ ਮੁਲਕਾਂ ਦੇ ਭਵਿੱਖ ਦੇ ਆਰਥਿਕ ਸੁਰੱਖਿਆ ਸੰਬੰਧਾਂ ਨੂੰ ਖਾਸ ਤੌਰ ਤੇ ਵਿਚਾਰਿਆ ਜਾਵੇਗਾ। ਇਸ ਦੌਰਾਨ ਕੰਜ਼ਰਵੇਟਿਵ ਆਗੂ ਨੇ ਪੀਅਰ ਪੋਲੀਵਰ ਨੇ ਮਾਰਕ ਕਾਰਨੀ ਦੀ ਜਿੱਤ ਦੀ ਵਧਾਈ ਦਿੱਤੀ। ਉਹਨਾਂ ਕਿਹਾ ਕਿ ਕੰਜ਼ਰਵੇਟਿਵ ਪਾਰਟੀ ਪ੍ਰਧਾਨ ਮੰਤਰੀ ਦੇ ਅਤੇ ਸਾਰੀ ਧਿਰਾਂ ਦੇ ਨਾਲ ਤਾਲਮੇਲ ਤਹਿਤ ਕੰਮ ਕਰਦਿਆਂ ਕੈਨੇਡਾ ਦੇ ਹਿੱਤ ਵਾਸਤੇ ਕੰਮ ਕਰਨਾ ਜਾਰੀ ਰੱਖੇਗੀ। ਉਧਰ NDP ਆਗੂ ਜਗਮੀਤ ਸਿੰਘ ਨੇ ਬਰਬਨੀ ਸੈਂਟਰ ਪਾਰਲੀਮੈਂਟ ਹਲਕੇ ਤੋਂ ਹਾਰ ਕਬੂਲ ਕਰਦਿਆਂ ਪਾਰਟੀ ਆਗੂ ਤੋਂ ਅਸਤੀਫੇ ਦੇਣ ਦਾ ਐਲਾਨ ਦਿੱਤਾ ਹੈ। ਦੱਸ ਦਈਏ ਕਿ ਪੰਜਾਬੀ ਸੰਘੀ ਵਸੋਂ ਵਾਲੇ ਬਰੈਂਪਟਨ ਸ਼ਹਿਰ ਦੀ ਰਾਈਡਿੰਗ ਵਿੱਚ ਲਿਬਰਲ ਅਤੇ ਕੰਜ਼ਰਵੇਟਿਵ ਉਮੀਦਵਾਰਾਂ ਦਰਮਿਆਨ ਗਹਿਗਾਚੀ ਮੁਕਾਬਲੇ ਦੇਖਣ ਨੂੰ ਮਿਲੇ। ਬਰੈਂਪਟਨ ਸਾਊਥ ਤੋਂ ਲਿਬਰਲ ਉਮੀਦਵਾਰ ਸੋਨੀਆ ਸਿੱਧੂ ਜੇਤੂ ਰਹੀ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੀ ਸੁਖਦੀਪ ਕੌਰ ਕੰਗ ਨੂੰ ਹਰਾਇਆ ਤੇ ਬਰੈਂਪਟਨ ਨਾਰਥ ਕੈਲਡਨ ਤੋਂ ਰੂਬੀ ਸਹੋਤਾ ਜੇਤੂ ਰਹੀ ਹੈ। ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਅਮਨਦੀਪ ਜੱਜ ਨੂੰ ਹਰਾਇਆ। ਬਰੈਂਪਟਨ ਈਸਟ ਤੋਂ ਲਿਬਰਲ ਪਾਰਟੀ ਦੇ ਮਨਿੰਦਰ ਸਿੱਧੂ ਨੇ ਕੰਜ਼ਰਵੇਟਿਵ ਪਾਰਟੀ ਦੇ ਬੋਬ ਦੋਸਾਂਝ ਨੂੰ ਹਰਾ ਦਿੱਤਾ। ਤੇ ਦੱਸ ਦਈਏ ਕਿ ਬਰੈਂਪਟਨ ਸੈਂਟਰ ਤੋਂ ਅਮਨਦੀਪ ਕੌਰ ਸੋਢੀ ਨੇ ਕੰਜ਼ਰਵੇਟਿਵ ਪਾਰਟੀ ਦੇ ਤਰਨ ਚਾਹਲ ਨੂੰ ਫਸਵੇਂ ਮੁਕਾਬਲੇ ਦੌਰਾਨ ਹਰਾ ਦਿੱਤਾ।
ਬਰੈਂਪਟਨ ਵੈਸਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਅਮਰਜੀਤ ਗਿੱਲ ਨੇ ਲਿਬਰਲ ਪਾਰਟੀ ਦੀ ਕਮਲ ਖਹਿਰਾ ਨੂੰ ਹਰਾ ਦਿੱਤਾ। ਬਰੈਂਪਟਨ ਚਿੰਗੂਜ਼ੀ ਪਾਰਕ ਹਲਕੇ ਵਿੱਚ ਲਿਬਰਲ ਪਾਰਟੀ ਦੇ ਸ਼ਫਕਤ ਅਲੀ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਟਿਮ ਇਕਬਾਲ ਨੂੰ ਹਰਾਇਆ ਤੇ ਮਿਸੀਸਾਗਾ ਮਾਲਟਨ ਰਾਈਡ ਵਿੱਚ ਲਿਬਰਲ ਪਾਰਟੀ ਦੇ ਇਕਵਿੰਦਰ ਸਿੰਘ ਗਹੀਰ ਜੇਤੂ ਰਹੇ ਤੇ ਕੰਜ਼ਰਵੇਟਿਵ ਪਾਰਟੀ ਦੇ ਜਸਪ੍ਰੀਤ ਕੌਰ ਸੰਧੂ ਨੂੰ ਹਰਾ ਦਿੱਤਾ। ਤੇ ਮਿਲਟਨ ਈਸਟ ਹਲਟਨ ਹਿਲਜ਼ ਸਾਊਥ ਤੋਂ ਕੰਜ਼ਰਵੇਟਿਵ ਪਾਰਟੀ ਦੇ ਪਰਮ ਗਿੱਲ ਜੇਤੂ ਰਹੇ, ਜਦੋਂ ਕਿ ਰਿਚਮੰਡ ਈਸਟ ਸਵੀਟਸਨ ਇਲਾਕੇ ਤੋਂ ਲਿਬਰਲ ਪਾਰਟੀ ਦੇ ਪਰਮ ਬੈਂਸ ਨੇ ਜਿੱਤ ਹਾਸਲ ਕੀਤੀ ਹੈ ਤੇ ਵਾਟਰਲੂ ਤੋਂ ਲਿਬਰਲ ਪਾਰਟੀ ਦੇ ਵਰਦਿਸ਼ ਚੱਗਰ ਜੇਤੂ ਰਹੇ, ਕੰਜ਼ਰਵੇਟਿਵ ਪਾਰਟੀ ਦੇ ਵਸੀਮ ਬੋਟਰੋਜ਼ ਨੂੰ ਹਰਾਇਆ, ਜਦਕਿ ਆਕਸਫੋਰਡ ਤੋਂ ਕੰਜ਼ਰਵੇਟਿਵ ਪਾਰਟੀ ਦੇ ਅਰਪਣ ਖੰਨਾ ਜੇਤੂ ਰਹੇ ਤੇ ਡੇਵਿਡ ਹਿਲਰੀ ਨੂੰ ਹਰਾਇਆ। ਤੇ ਕੈਲਗਰੀ ਮੈਕਨਾਈਟ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਦਲਵਿੰਦਰ ਗਿੱਲ ਨੇ ਲਿਬਰਲ ਪਾਰਟੀ ਦੇ ਜਾਰਜ ਚਾਹਲ ਨੂੰ ਹਰਾ ਦਿੱਤਾ, ਜਦਕਿ ਕੈਲਗਰੀ ਤੋਂ ਸਕਾਈ ਵਿਊ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਅਮਨਦੀਪ ਗਿੱਲ ਜੇਤੂ ਰਹੇ ਤੇ ਲਿਬਰਲ ਪਾਰਟੀ ਦੇ ਹਫੀਜ਼ ਮਲਕ ਨੂੰ ਹਰਾਇਆ। ਇਸੇ ਤਰ੍ਹਾਂ ਸਰੀ ਸੈਂਟਰ ਤੋਂ ਲਿਬਰਲ ਪਾਰਟੀ ਦੇ ਰਣਦੀਪ ਸਿੰਘ ਸਰਾਏ ਜੇਤੂ ਰਹੇ ਤੇ ਕੰਜ਼ਰਵੇਟਿਵ ਪਾਰਟੀ ਦੇ ਰਾਜਦੀਪ ਢਿੱਲੋਂ ਨੂੰ ਹਰਾਇਆ। ਸਰੀ ਨਿਊਟਨ ਤੋਂ ਲਿਬਰਲ ਪਾਰਟੀ ਦੇ ਸੁਖ ਧਾਲੀਵਾਲ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਹਰਜੀਤ ਗਿੱਲ ਨੂੰ ਹਰਾਇਆ। ਐਡਮਿੰਟਨ ਸਾਊਥ ਈਸਟ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਜਗਸ਼ਰਨ ਮਾਹਲ ਜੇਤੂ ਰਹੇ, ਜਿਨ੍ਹਾਂ ਨੇ ਲਿਬਰਲ ਪਾਰਟੀ ਦੇ ਅਮਰਜੀਤ ਸੋਹੀ ਨੂੰ ਹਰਾਇਆ। ਤੇ ਅਲਬਰਟਾ ਕੈਲਗਰੀ ਈਸਟ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਜਸਰਾਜ ਹੱਲਣ ਜਿੱਤ ਦਰਜ ਕੀਤੀ ਹੈ ਤੇ ਲਿਬਰਲ ਪਾਰਟੀ ਦੇ ਪ੍ਰੀਤੀ ਬਰਾਏ ਨੂੰ ਹਰਾਇਆ। ਤੇ ਐਡਮਿੰਟਨ ਗੈਟਵੇ ਹਲਕੇ ਤੋਂ ਟਿਮ ਉੱਪਲ ਜੇਤੂ ਰਹੇ, ਜਿਨ੍ਹਾਂ ਨੇ ਲਿਬਰਲ ਪਾਰਟੀ ਦੇ ਜਿਮ ਹੋਫ ਸਲੂਟ ਨੂੰ ਹਰਾਇਆ। ਤੇ ਕਿਊਬਕ ਦੇ ਵਿੱਚ ਜਿੱਥੇ ਲਾਸਟ ਪਾਰਲੀਮੈਂਟ ਹਲਕੇ ਤੋਂ ਲਿਬਰਲ ਪਾਰਟੀ ਦੇ ਅੰਜੂ ਢਿੱਲੋਂ ਨੇ 20,000 ਵੋਟਾਂ ਦੇ ਫਰਕ ਨਾਲ ਜਿੱਤ ਦਰਜ ਕੀਤੀ ਹੈ। ਤੇ ਐਬਸਫੋਰਡ ਸਾਊਥ ਲੈਂਗਲੀ ਪਾਰਲੀਮੈਂਟ ਸੀਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਸੁਖਮਨ ਗਿੱਲ ਜੇਤੂ ਰਹੇ ਤੇ ਲਿਬਰਲ ਪਾਰਟੀ ਦੇ ਕੈਵਿਨ ਜੀ ਲੀਜ਼ ਨੂੰ ਹਰਾਇਆ। ਤੇ ਵੈਨਕੂਵਰ ਕਿੰਗਸਵੇ ਤੋਂ ਲਿਬਰਲ ਪਾਰਟੀ ਕੰਜ਼ਰਵੇਟਿਵ ਪਾਰਟੀ ਲਿਬਰਲ ਪਾਰਟੀ ਤੋਂ ਐਮੀ ਗਿੱਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਉੱਥੇ ਹੀ NDP ਦੇ ਡੌਨ ਡੇਵਿਸ ਨੂੰ ਹਰਾਇਆ। ਤੇ ਫਲੀਟਫੁੱਟ ਫੋਰਥ ਕੈਲਜ਼ ਹਲਕੇ ਤੋਂ ਲਿਬਰਲ ਪਾਰਟੀ ਦੇ ਗੁਰਬਖਸ਼ ਸੈਣੀ ਜੇਤੂ ਰਹੇ ਤੇ ਕੰਜ਼ਰਵੇਟਿਵ ਪਾਰਟੀ ਦੇ ਸੁਖਦੇਵ ਨੂੰ ਹਰਾਇਆ। ਤੇ BC ਦੇ ਡੈਲਟਾ ਹਲਕੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਜੈਜੀ ਸਹੋਤਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਿੱਥੇ ਲਿਬਰਲ ਪਾਰਟੀ ਦੇ ਜਿਲ ਮੈਕਨਾਈਟ ਜੇਤੂ ਰਹੀ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।